ਕਬੀਰ ਚਾਵਲ ਕਾਰਨੇ ਤੁਖ ਕੋ ਮੋਹਲੀ ਲਾਏ, ਸੰਗ ਕੁਸੰਗੀ ਬੈਸਤੇ ਤਬ ਪੂਛੇ ਧਰਮ ਰਾਏ।
ਕਬੀਰ ਚਾਵਲ ਕਾਰਨੇ ਤੁਖ ਕੋ ਮੋਹਲੀ ਲਾਏ। ਕਬੀਰ ਕਹਿੰਦਾ ਜਿਹੜਾ ਹੁੰਦਾ ਨਾ ਛਿਲਕਾ ਚਾਵਲ ਦਾ, ਉਹਨੂੰ ਤੁਖ ਕਹਿੰਦੇ ਨੇ। ਧਾਨ ਦਾ ਛਿਲਕਾ ਹੁੰਦਾ, ਧਾਨ ਛਿਲਕੇ ਵਾਲਾ ਹੀ ਹੁੰਦਾ, ਚਾਵਲ ਦੇ ਉੱਤੇ ਛਿਲਕਾ ਹੁੰਦਾ। ਚਾਵਲ ਚਾਹੀਦਾ ਤਾਂ ਅਸੀਂ ਮੋਹਲੇ ਦੇ ਨਾਲ ਚਾਵਲ ਨੂੰ ਕੁੱਟਦੇ ਹਾਂ। ਚਾਹੀਦਾ ਚਾਵਲ, ਕੁੱਟ ਪੈਂਦੀ ਹੈ ਤੁਖ ਨੂੰ, ਉੱਪਰਲੇ ਨੂੰ। ਸੰਗ ਕੁਸੰਗੀ ਵੈਸਤੇ ਤਾਂ ਪੁੱਛੇ, ਉਹਨੇ ਸੰਗਤ ਠੀਕ ਨਹੀਂ ਕੀਤੀ ਤੁਖ ਨੇ।
ਤਬ ਪੂਛੇ ਧਰਮ ਰਾਏ।
ਤੁਖ ਦੀ ਕਿਸੇ ਨੂੰ ਲੋੜ ਨਹੀਂ, ਚਾਵਲ ਦੀ ਲੋੜ ਹੈ। ਜਿਹਦੀ ਲੋੜ ਹੈ ਉਹ ਚਾਹੀਦਾ, ਉਹਨੂੰ ਲੋੜ ਨੂੰ ਗ੍ਰਿਫਤ ਕਰੀ ਬੈਠਾ। ਉਹ ਲੋੜ ਵੰਦ ਦੇ ਔਰ ਵਸਤੂ ਦੇ ਵਿਚਾਲੇ ਤੁਖ ਆਇਆ ਹੋਇਆ,
ਅੜਕਾ।
ਲੋੜ ਵੰਦ ਹੈ ਔਰ ਇੱਕ ਵਸਤੂ ਹੈ, ਉਹਦੇ ਵਿਚਾਲੇ ਦੀ ਚੀਜ਼ ਹੈ, ਉਹਦੇ ਤੇ ਚੋਟ ਪਊ ਪਊ। ਸੰਗ ਕੁਸੰਗੀ ਬਹਿਸਤੇ ਤਰ ਪੁੱਛੇ ਧਰਮ ਰਾਏ।
ਤਬ ਪੂਛੇ ਧਰਮ ਰਾਏ।
ਮਨ ਜਿਹੜਾ ਅੜਕਾ ਬਣਿਆ ਹੋਇਆ ਆਪਣੇ ਮੂਲ ਦੇ, ਮੂਲ ਚਾਹੁੰਦਾ ਹੈ ਘਰ ਜਾਣਾ, ਮਨ ਜਾਣ ਨਹੀਂ ਦਿੰਦਾ। ਇਸ ਕਰਕੇ ਮਨ ਤੇ ਸੱਟ ਪੈਂਦੀ ਹੈ। ਇਹ ਕੁਸੰਗੀ ਦਾ ਸੰਗ ਕੀਤਾ ਮਾਇਆ ਦਾ, ਐਂ ਕਹਿ ਲਓ ਵੀ ਸਰੀਰ ਮਾਇਆ ਦਾ, ਸਰੀਰ ਤੁਖ ਹੈ। ਜਿੰਨਾ ਚਿਰ ਇਹਨੇ ਮਾਇਆ ਦੀ ਸੰਗਤ ਕੀਤੀ ਹੋਈ ਹੈ, ਮਾਇਆ ਦੀ ਕੋਈ ਕੀਮਤ ਨਹੀਂ ਹੈ। ਸੱਚਖੰਡ ਚ ਮਾਇਆ ਨੂੰ ਕੋਈ ਨਹੀਂ ਪੁੱਛਦਾ। ਜਿਵੇਂ ਰਸੋਈ 'ਚ ਤੁਖ ਦੀ ਕੋਈ ਲੋੜ ਨਹੀਂ ਸਾਨੂੰ, ਜੋ ਛਿਲਕਾ ਧਾਨ ਦਾ ਉਹ ਤਾਂ ਰਸੋਈ 'ਚ ਆਉਣਾ ਨਹੀਂ, ਉਹ ਤਾਂ ਅਗਲਾ ਉੱਥੇ ਛੱਡਿਆ ਹੁੰਦਾ ਜਿੱਥੇ ਹੁਣ ਮਿੱਲਾਂ ਦੇ ਉੱਤੇ, ਚੱਕੀਆਂ ਦੇ ਉੱਤੇ ਜਿੱਥੇ ਵੀ ਲੱਗੀਆਂ ਹੋਈਆਂ ਨੇ ਛੋਟੀਆਂ ਮਸ਼ੀਨਾਂ, ਲੋਕ ਚੌਲ ਕਢਾ ਕੇ ਲੈ ਕੇ ਆਉਂਦੇ ਨੇ, ਛਿਲਕਾ ਤਾਂ ਉੱਥੇ ਛੱਡੇ ਹੁੰਦੇ ਨੇ, ਕੋਈ ਪੈਸਾ ਵੀ ਨਹੀਂ ਲੈਂਦੇ ਉਹਦਾ। ਉਹਨੂੰ ਛੱਡਿਆ ਉਹਨਾਂ ਨੇ, ਚੌਲ ਲਿਆ ਉਹਨਾਂ ਨਾਲੇ ਪੈਸੇ ਦੇ ਕੇ ਆਉਂਦੇ ਨੇ ਚੌਲ ਕਢਾਈ ਦੇ। ਇਸ ਕਰਕੇ ਮਾਇਆ ਇੱਥੇ ਹੀ ਛੱਡ ਜਾਣੀ ਹੈ, ਜਿਵੇਂ ਛਿਲਕਾ ਛੱਡਿਆ ਹੋਣਾ ਉੱਥੇ। ਜਿਹੜੀ ਚੋਟ ਪੈਂਦੀ ਹੈ ਮਾਇਆ ਦੇ ਮੋਹ ਕਰਕੇ ਪੈਂਦੀ ਹੈ। ਮੋਹ ਚਾਹੇ ਪੈਂਦੀ ਹੈ ਚੋਟ ਤੁਖ ਦੇ ਉੱਤੇ, ਪਰ ਸੱਟ ਤਾਂ ਚੌਲ ਨੂੰ ਵੀ ਲੱਗਦੀ ਹੈ, ਟੋਟੇ ਚੌਲ ਦੇ ਵੀ ਹੁੰਦੇ ਨੇ। ਅਸਲ 'ਚ ਤੁਖ ਤੇ ਹੀ ਲੱਗਦੀ ਹੈ, ਚੌਲ ਨੂੰ ਵੀ ਲੱਗਦੀ ਹੈ ਸੱਟ। ਜੇ ਸਾਡੇ ਸਰੀਰ ਤੇ ਲੱਗੂ, ਅੰਦਰ ਜਿਹੜਾ ਬੈਠਾ ਉਹ ਤੇ ਵੀ ਲੱਗਦੀ ਹੈ।
ਉਹ ਪੁੱਛਿਆ ਵੀ ਮੇਰੇ ਤੇ ਚੋਟ ਕਾਹਤੇ ਪਈ, ਮੈਂ ਤਾਂ ਆਉਣਾ ਚਾਹੁੰਦਾ ਸੀ। ਕਹਿੰਦੇ ਤੂੰ ਸੰਗਤ ਉਲਟੀ ਕੀਤੀ ਹੋਈ ਸੀ ਮਾਇਆ ਦੀ, ਮਾਇਆ ਦੀ ਸੰਗਤ ਕਰਕੇ ਤੇ ਚੋਟ ਪੈ ਰਹੀ ਹੈ, ਘੜੀਏ ਘੜੀਏ ਮਾਰੀਐ ਤਾਂ ਮਾਰ ਪੈਂਦੀ ਹੈ ਇਹਦੇ ਤੇ।
ਮਾਰੀਐ।
ਇਹਨੂੰ ਛੱਡ ਦੇ, ਜਿਵੇਂ ਚੌਲ ਨੂੰ ਅਸੀਂ ਕਹਿੰਦੇ ਆ ਇਹ ਛਿਲਕੇ ਨੂੰ ਛੱਡ ਦੇ, ਇਵੇਂ ਜਿਹੜਾ ਕੱਪੜਾ ਸਰੀਰ Gurmat ਕਹਿੰਦੀ ਹੈ, ਸੱਚਖੰਡ ਕਹਿੰਦਾ ਵੀ ਇਹਨੂੰ ਛੱਡ ਦੇ। ਇਹ ਨਹੀਂ ਛੱਡਦਾ ਤਾਂ ਇਹ ਤੇ ਚੋਟ ਪੈਂਦੀ ਹੈ। ਚੋਟ ਪੈਂਦੀ ਹੈ ਕੀ? ਦੁੱਖ। ਸੰਸਾਰ 'ਚ ਦੁੱਖ ਇਸ ਕਰਕੇ ਹੈ ਕਿ ਇਹ ਤੋਂ ਛਡਾਉਣਾ ਕਿ ਜਿੰਨਾ ਚਿਰ ਸਰੀਰ ਹੈ ਓਨਾ ਚਿਰ ਤੈਨੂੰ ਦੁੱਖ ਹੈ, ਇਹਨੂੰ ਮਹਿਸੂਸ ਕਰਾਉਣਾ। ਜਿੰਨਾ ਚਿਰ ਤੇਰੇ ਨਾਲ ਸਰੀਰ ਹੈ ਓਨਾ ਚਿਰ ਚੋਟ ਹੈ, ਜਾਂ ਸਰੀਰ ਛੱਡ ਦੇਂਗਾ ਚੋਟ ਨਹੀਂ ਹੈ। ਫਿਰ ਚੌਲ ਦੇ ਨਾਲ ਕੰਪੈਰੀਜ਼ਨ ਕਰਕੇ ਜਿਹੜਾ ਮਾਇਆ ਰੂਪੀ ਸਰੀਰ ਹੈ ਇਹਨੂੰ ਅਲੱਗ ਕੀਤਾ। ਜਿੰਨਾ ਚਿਰ ਮਾਇਆ ਦਾ ਸਰੀਰ ਹੈ ਦੁੱਖ ਹੋਊਗਾ ਹੀ ਹੋਊਗਾ, ਸੁੱਖ ਨਹੀਂ ਹੋ ਸਕਦਾ। ਹਾਂਜੀ।
ਸੰਗ ਕੁਸੰਗੀ ਬੈਸਤੇ ਤਬ ਪੁੱਛੇ ਧਰਮ ਰਾਏ।
ਧਰਮ ਦਾ ਪੁੱਛਦਾ ਵੀ ਤੂੰ ਸੰਗਤ ਨਹੀਂ ਸੀ ਠੀਕ ਕੀਤੀ, ਕੁਸੰਗੀ ਸੀ ਤੇਰੇ ਨਾਲ, ਜਾਤੇ ਸੰਗਤ ਛੱਡੀ ਹੈ ਜਾਤੇ ਕੋਈ ਚੋਟ ਲੱਗੀ ਹੈ? ਚੌਲਾਂ ਨੂੰ ਤਾਂ ਕੋਈ ਨਹੀਂ ਕੁੱਟਦਾ, ਚੌਲਾਂ ਨੂੰ ਤਾਂ ਬਾਅਦ ਚ ਨਹੀਂ ਕੋਈ ਮੋਹਲੀ ਲਾਉਂਦਾ। ਹਾਂਜੀ।